ਦੇਖੋ ਜੀ, ਕੰਮਾਂ ਤੇ ਅਸੀਂ ਕਿਸੇ ਤੇ ਰੋਕ ਨਹੀਂ ਲਾਈ, ਨਾ ਐਮਐਲਏ ਸਾਹਿਬ ਨੇ ਰੋਕ ਲਾਈ ਆ।
ਇੱਕ ਨਾਮ ਤੇ ਦੋ ਦੋ ਪਲਾਟ ਅਲਾਟ ਕਰੇ ਹੋਏ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਕਿਉਂ ਕਰੇ ਨੇ। ਹਰ ਕੰਮ ਤੇ ਨਹੀਂ, ਕਿਸੇ ਇੱਕ ਕੰਮ ਤੇ ਲਿਆ ਕੇ ਦਿਖਾ ਦੇਣ ਵੀ ਰੋਕ ਲਗਾਈ ਆ।
ਲੇਕ ਤਾਂ ਨਹੀਂ ਬਣਦੀ ਵੀ ਕਿ ਇੱਥੇ ਉਹ ਕ- ਉਹਨਾਂ ਨੇ ਇਨਕੁਆਇਰੀ ਲਾ ਕੇ ਕਿਹਾ ਕਿ ਸਾਡੀ ਗਾਵਾਂ ਮੱਝਾਂ ਨਹਾਉਂਦੀਆਂ, ਉਹ ਵੀ ਇੱਥੇ ਨਾ।
ਜਿਹਦੇ ਸਬੰਧ 'ਚ ਅਸੀਂ ਡੇਢ ਦਰਜਨ ਤੋਂ ਉੱਪਰ ਪਿੰਡ ਵਾਸੀਆਂ ਨੇ ਦਰਖਾਸਤਾਂ ਦਿੱਤੀਆਂ ਕਿ ਕੁਦਰਤੀ ਪਾਣੀ ਦਾ ਵਹਾਅ ਆ, ਉਹਦਾ ਹੱਲ ਕੀਤਾ ਜਾਵੇ, ਨਾਲ ਹੀ ਕੂੜੇ ਦਾ ਡੰਪ ਲਾ ਦਿੱਤਾ ਗਿਆ, ਉਹਦਾ ਹੱਲ ਕੀਤਾ ਜਾਵੇ, ਰਸਤੇ ਖਤਮ ਹੋ ਗਏ ਜਿਹੜੇ ਪੁਰਾਣੀਆਂ ਪੰਚਾਇਤਾਂ ਨੇ ਬਣਾਏ ਸੀ ਸ਼ਾਮਲਾਟ ਦੇ ਵਿੱਚ ਦੀ, ਇਹਦਾ ਹੱਲ ਕੀਤਾ ਜਾਵੇ।
ਇਹ ਕਾਗਜ਼ ਆਉਣੇ ਆ, ਕਾਗਜ਼ ਬੋਲਣਗੇ। ਇੱਕ ਵੀ ਇੱਕ ਵੀ ਇਹਦੇ ਨਾਲ ਦੀ ਦਰਖਾਸਤ ਸਾਨੂੰ ਲਿਆ ਕੇ ਦਿਖਾ ਦੇਣ, ਅਸੀਂ ਜੋ ਕਹੋਗੇ ਉਹ ਕਰਾਂਗੇ।
ਬੀਤੇ ਦਿਨੀ ਹਲਕਾ ਗਿੱਲ ਦੇ ਵਿੱਚ ਪਿੰਡ ਪਿੰਡ ਧਾਂਦਰਾ ਦੇ ਵਿੱਚ ਆਮ ਇਜਲਾਸ ਹੋਇਆ ਸੀ, ਜਿਹਦੇ ਵਿੱਚ ਪਿੰਡ ਦੇ ਸਰਪੰਚ ਵੱਲੋਂ Aam Aadmi Party ਦੇ ਵਰਕਰਾਂ ਉੱਤੇ ਜਿਹੜੇ ਆਰੋਪ ਲਾਏ ਗਏ ਸੀਗੇ ਕਿ ਉਹ ਹਰ ਕੰਮ ਦੇ ਵਿੱਚ ਰੋਕ ਲਾ ਰਹੇ ਨੇ, ਹਰ ਕੰਮ ਦੇ ਵਿੱਚ ਜਿਹੜੀਆਂ ਕੰਪਲੇਂਟਾਂ ਕਰਕੇ ਪਿੰਡ ਦੇ ਵਿਕਾਸ ਨੂੰ ਰੋਕ ਰਹੇ ਨੇ। ਅੱਜ Aam Aadmi Party ਦੇ ਵਰਕਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੁਹਾਡੇ ਉੱਤੇ ਆਰੋਪ ਲੱਗਦੇ ਨੇ ਕਿ Aam Aadmi Party ਦੇ ਵਰਕਰਾਂ ਵੱਲੋਂ ਤੇ ਜਾਂ Aam Aadmi Party ਦੇ ਜਿਹੜੇ ਐਮਐਲਏ ਹਲਕਾ ਗਿੱਲ ਦੇ, ਉਹਨਾਂ ਵੱਲੋਂ ਰੋਕ ਲਗਾਈ ਜਾ ਰਹੀ, ਜਿਹੜੇ ਪਿੰਡ ਦੇ ਸਰਪੰਚ ਕਹਿ ਰਹੇ ਨੇ ਇਹ ਸਾਰਾ ਕੁਝ।
ਦੇਖੋ ਜੀ, ਕੰਮਾਂ ਤੇ ਅਸੀਂ ਕਿਸੇ ਤੇ ਰੋਕ ਨਹੀਂ ਲਾਈ, ਨਾ ਐਮਐਲਏ ਸਾਹਿਬ ਨੇ ਰੋਕ ਲਾਈ ਆ, ਕਿਉਂਕਿ ਐਮਐਲਏ ਸਾਹਿਬ ਸਾਡੇ ਬਹੁਤ ਨੇਕ ਪੁਰਸ਼ ਇਨਸਾਨ ਨੇ, ਉਹ ਕਿਸੇ ਕੰਮ ਨੂੰ ਰੋਕਣਾ ਨਹੀਂ ਚਾਹੁੰਦੇ, ਕਿਉਂਕਿ ਹਲਕੇ ਗਿੱਲ 'ਚ ਜਿੰਨੇ ਵੀ ਕੰਮ ਕਹਿੰਦੇ ਆ, ਉਹ ਕਹਿੰਦੇ ਵੱਧ ਤੋਂ ਵੱਧ ਕੰਮ ਹੋਣ। ਸੜਕ ਬਣੀ ਆ ਹੁਣ ਪਿੱਛੇ ਜੇ ਸਾਡੇ, ਜਾਂ ਹੋਰ ਕੰਮ ਚੱਲ ਰਹੇ ਨੇ, ਜਿਵੇਂ ਪਿੰਡ 'ਚ ਅਸੀਂ ਹੋ ਰਹੇ ਨੇ ਕੰਮ, ਐਮਐਲਏ ਸਾਹਿਬ ਨੂੰ ਨਾਲ ਦੀ ਨਾਲ ਜਾਣੂ ਕਰਵਾਉਂਦੇ ਰਹਿੰਦੇ।
ਇੱਕ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਪਿੰਡ ਦੇ ਜਿਹੜੇ ਪਲਾਟ ਆ, ਜਿਹੜੇ ਗਰੀਬਾਂ ਨੂੰ ਪਲਾਟ ਦੇਣੇ ਆ, ਉਹਨਾਂ ਦੇ ਵਿੱਚ ਜਿਹੜੇ ਪਲਾਟਾਂ ਦਾ ਰੌਲਾ ਬਹੁਤ ਚੱਲਦਾ ਪਿਆ ਕਿ ਰੋਕਾਂ ਲਾਈਆਂ ਜਾ ਰਹੀਆਂ, ਕੀ ਕੁਝ ਸਾਰਾ ਮਾਮਲਾ ਇਹਦੇ ਵਿੱਚ?
ਨਹੀਂ ਜੀ, ਪਿੰਡ ਦਾ ਜਿਹੜੇ ਪਲਾਟ ਨੇ ਜਿਹੜੇ ਬੇਘਰਾਂ ਨੂੰ ਦਿੱਤੇ ਜਾਣੇ ਆ, ਉਹਦੇ 'ਚ ਕੋਈ ਰੋਕ ਰਾਕ ਵਾਲੀ ਗੱਲ ਨਹੀਂ ਹੈਗੀ। ਗੱਲ ਇਹ ਹੈ ਕਿ ਇੱਕ ਸੌ ਚੌਵੀ ਪਲਾਟਾਂ ਦੀ ਲਿਸਟ ਬਣੀ ਸੀਗੀ ਇਹਨਾਂ ਦੀ, ਇੱਕ ਸੌ ਚੌਵੀਆਂ ਦੇ ਵਿੱਚੋਂ ਗਿਆਰਾਂ ਇਹਨਾਂ ਨੇ ਆਪਦੇ ਆਪ ਖਤਮ ਕਰ ਲਏ, ਮਗਰ ਰਹਿ ਗਏ ਇੱਕ ਸੌ ਤੇਰਾਂ। ਇੱਕ ਸੌ ਤੇਰਾਂ ਦੇ ਵਿੱਚੋਂ ਅਸੀਂ ਸਿਰਫ ਇਹ ਗੱਲ ਕਹੀ ਆ ਕਿ ਜੀ ਇਹਨਾਂ ਦੇ ਵਿੱਚ ਕਈ ਬੰਦੇ ਡਬਲ ਨੇ, ਇੱਕ ਨਾਮ ਤੇ ਦੋ ਦੋ ਪਲਾਟ ਅਲਾਟ ਕਰੇ ਹੋਏ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਕਿਉਂ ਕਰੇ ਨੇ, ਕਿਉਂਕਿ ਉਹ ਵਿਚਾਰਿਆਂ ਨੂੰ ਵੀ ਨਹੀਂ ਪਤਾ ਹੋਣਾ ਕਿ ਸਾਡੇ ਨਾਮ ਤੇ ਦੋ ਦੋ ਪਲਾਟ ਹੋ ਗਏ। ਇਹਦੇ 'ਚ ਜਿਹੜਾ ਹੈਗਾ ਇਹ ਗੋਲਮਾਲ ਆ, ਉਹ ਗੋਲਮਾਲ ਸਿਰਫ ਇਹੀ ਹੈ ਕਿ ਮਹਿੰਗੇ ਪਲਾਟ ਨੇ, ਮਹਿੰਗੇ ਭਾਅ ਦੇ ਪਲਾਟ ਨੇ, ਤੇ ਇਹ ਵਿੱਚੋਂ ਪਲਾਟ ਖਾਣ ਨੂੰ ਫਿਰਦੇ ਸੀਗੇ।
ਇੱਕ ਸੜਕ ਦਾ ਰੌਲਾ ਕਿ ਪਾਈਪਲਾਈਨ ਹੈ ਜਿਹੜੀ ਸੀਵਰੇਜ ਦੀ ਲਾਈਨ ਆ, ਉਹ ਪਾਣ ਨਹੀਂ ਦਿੱਤੀ ਜਾ ਰਹੀ, ਉਹਦੇ ਤੇ ਵੀ ਰੋਕ ਲਾ ਦਿੱਤੀ। ਹਰ ਕੰਮ ਤੇ ਰੋਕ ਕਿਉਂ ਲਵਾਈ ਜਾ ਰਹੀ ਹੈ?
ਇੱਦਾਂ ਗੱਲ ਕਿ ਹਰ ਕੰਮ ਤੇ ਨਹੀਂ, ਕਿਸੇ ਇੱਕ ਕੰਮ ਤੇ ਲਿਆ ਕੇ ਦਿਖਾ ਦੇਣ ਵੀ ਰੋਕ ਲਗਾਈ ਆ। ਅਸੀਂ ਮੰਗ ਜ਼ਰੂਰ ਰੱਖਦੇ ਹਾਂ ਕਿ ਇਹਨੂੰ ਵਿਚਾਰਿਆ ਜਾਵੇ। ਜਿਹੜੀ ਸੀਵਰੇਜ ਦੀ ਤੁਸੀਂ ਪਾਈਪਲਾਈਨ ਦੀ ਗੱਲ ਕਰਦੇ ਹੋ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕੋਈ ਪਿੰਡ ਦੀ ਬੀਹੀ ਬਚੀ ਹੋਵੇ ਜਿਹਦੇ 'ਚ ਪਾਈਪਲਾਈਨ ਨਾ ਪਈ ਹੋਵੇ, ਪਰ ਮਸਲਾ ਹੁਣ ਪਾਈਪਲਾਈਨ ਪਾਉਣ ਦਾ ਨਹੀਂ, ਚਲਾਉਣ ਦਾ, ਚੱਲਣਾ ਨਹੀਂ ਉਹ। ਅਸੀਂ ਇਹਨਾਂ ਨੂੰ ਪਹਿਲੇ ਦਿਨ ਇਹ ਮੰਗ ਰੱਖਦੇ ਸੀਗੇ ਕਿ ਜੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਜਿਹੜੀਆਂ ਪੰਚਾਇਤਾਂ ਸੀ, ਉਹਨਾਂ ਨੇ ਬਾਰਾਂ ਬਾਰਾਂ ਇੰਚੀ ਪਾਈਪਾਂ ਪਾਈਆਂ ਸੀ। ਤੁਸੀਂ ਬਾਰਾਂ ਇੰਚੀ ਜਾਂ ਇਹ ਤੋਂ ਪਲੱਸ ਚੌਵੀ ਇੰਚੀ ਜਾਂ ਉਹ ਤੋਂ ਪਲੱਸ ਵੱਡੀਆਂ ਪਾਈਪਾਂ ਪਾਓ। ਪਿੰਡ ਦੀ ਭੂਗੋਲਿਕ ਸਥਿਤੀ ਨੂੰ, ਪਿੰਡ ਦਾ ਸਿਸਟਮ ਸਾਰਾ ਦੇਖ ਕੇ ਕਿ ਲੋਕਾਂ ਦੇ ਡੰਗਰ ਰੱਖੇ ਆ ਜੇ ਉਹ। ਇਹਨਾਂ ਨੇ ਉਹਦਾ ਤਰਕ ਦਿੱਤਾ ਕਿ ਜੀ ਭਗਤ ਸਿੰਘ ਨਗਰ, ਦੇਵ ਨਗਰ, ਸਤਜੋਤ ਨਗਰ, ਮਹਿਮੂਦਪੁਰਾ, ਇੱਥੇ ਛੇ ਇੰਚੀ ਪਏ ਆ। ਸਾਡਾ ਜਿਹੜਾ ਪਿੰਡ ਦਾ ਸਿਸਟਮ ਆ ਉਹ ਨਗਰਾਂ ਨਾਲੋਂ ਅਲੱਗਾ। ਇਹਦੇ 'ਚ ਇੱਕ ਇਹਨਾਂ ਨੇ ਹੋਰ ਤਰਕ ਦਿੱਤਾ ਕਿ ਜੀ ਪੰਚਾਇਤੀ ਰਾਜ ਨੇ ਪਾਈ ਆ, ਪੰਚਾਇਤੀ ਰਾਜ ਨੇ ਪਾਸ ਕੀਤਾ। ਠੀਕ ਆ ਜੀ, ਪੰਚਾਇਤੀ ਰਾਜ ਨੇ ਪਾਸ ਕੀਤਾ, ਉਹਨਾਂ ਨੇ ਦਫ਼ਤਰ 'ਚ ਬਹਿ ਕੇ ਪਾਸ ਨਹੀਂ ਕੀਤਾ, ਉਹ ਪਿੰਡ ਆਏ, ਬਕਾਇਦਾ ਨਕਸ਼ਾ ਬਣਿਆ, ਮੈਜ਼ਰਮੈਂਟ ਹੋਈ, ਸਾਰਾ ਸਿਸਟਮ ਹੋਇਆ। ਜਦੋਂ ਉਹ ਨਕਸ਼ਾ ਬਣਾਉਂਦੇ ਸੀ, ਮੈਜ਼ਰਮੈਂਟ ਕਰਦੇ ਸੀ, ਉਦੋਂ ਆਪਾਂ ਕਿੱਥੇ ਸੀ? ਆਪਾਂ ਉਦੋਂ ਕਿਉਂ ਨਹੀਂ ਉਹਨਾਂ ਨੂੰ ਕਿਹਾ? ਇਹ ਜ਼ਿੰਮੇਵਾਰੀ ਕਿਹਦੀ ਬਣਦੀ ਸੀ ਕਿ ਜੀ ਉਰੇ ਛੇ ਇੰਚੀ ਨਹੀਂ ਚੱਲਣਾ, ਇੱਥੇ ਚੌਵੀ ਇੰਚੀ ਚਾਹੀਦਾ, ਇੱਥੇ ਬਾਰਾਂ ਇੰਚੀ ਚਾਹੀਦਾ? ਇਹ ਜ਼ਿੰਮੇਵਾਰੀ ਕਿਹਦੀ ਬਣਦੀ ਸੀ? ਆਪਾਂ ਲੋਕਾਂ ਤੇ ਝੂਠੇ ਪਰਚੇ ਕਰਾਉਣ ਲਈ ਸਰਪੰਚ ਨਹੀਂ ਬਣੇ। ਆਪਾਂ ਨੂੰ ਲੋਕਾਂ ਨੇ ਜੇ ਬੁਲਾਇਆ ਬਣਾਇਆ ਤਾਂ ਆਪਾਂ ਉਹਨਾਂ ਨੂੰ ਉਹਨਾਂ ਦਾ ਭਲਾ ਕਰੀਏ। ਜੇ ਹੁਣ ਕਰੋੜਾਂ ਤਿੰਨ ਕਰੋੜ ਰੁਪਈਏ ਦਾ ਨੁਕਸਾਨ ਹੋ ਜਾਣਾ ਸੀਵਰੇਜ ਨਾ ਚੱਲਿਆ ਤਾਂ ਇਹ ਇਹਦਾ ਭਰਪਾਈ ਕੌਣ ਕਰੂਗਾ? ਤੇ ਫਿਰ ਜਦੋਂ ਅਸੀਂ ਕਹਿਣਾ ਜੀ ਇਹਦੀ ਭਰਪਾਈ ਕਰਵਾਈ ਜਾਵੇ, ਫਿਰ ਇਹਨਾਂ ਨੇ ਕਹਿਣਾ ਜੀ ਇਹ ਜੀ ਸਾਨੂੰ ਜੀ ਬਾਦ ਪੈਂਦੇ ਆ, ਸਾਡੇ ਮਗਰ ਪੈਂਦੇ ਆ, ਇਹ ਗਲਤ ਕਰਦੇ ਆ, ਧੱਕਾ ਕਰਦੇ ਆ। ਫਿਰ ਲੋਕਾਂ ਤੋਂ ਸਿੰਪਥੀ ਲੈਣ ਦੀ ਕੋਸ਼ਿਸ਼ ਕਰਨਗੇ, ਲੋਕਾਂ ਨੂੰ ਗੁੰਮਰਾਹ ਕਰਨਗੇ ਕਿ ਤੁਹਾਡੇ ਘਰਾਂ 'ਚ ਬਾਰਿਸ਼ ਦਾ ਪਾਣੀ ਵੜਦਾ, ਇਹ ਵੜਦਾ ਤਾਂ ਕਿ ਇਹਨਾਂ ਨੇ ਜੀ ਸੀਵਰੇਜ ਨਹੀਂ ਚੱਲਣ ਦਿੱਤਾ। ਅਸੀਂ ਕਦੋਂ ਰੋਕਦੇ ਹਾਂ ਸੀਵਰੇਜ? ਅਸੀਂ ਬਾਂਹ ਫੜੀ ਆ ਕਿਸੇ ਦੀ ਚਲਾਉਣ?
ਤੇ ਇੱਕ ਛੱਪੜ ਦਾ ਰੌਲਾ ਬੜਾ ਚੱਲਦਾ ਪਿਆ ਕਿ ਛੱਪੜ ਨੂੰ ਅਸੀਂ ਸੁੰਦਰੀਕਰਨ ਕਰਕੇ ਉੱਥੇ ਲੇਕ ਬਣਾਉਣੀ ਸੀ, ਲੇਕ ਤਾਂ ਨਹੀਂ ਬਣਦੀ ਵੀ ਕਿ ਇੱਥੇ ਉਹ ਕ- ਉਹਨਾਂ ਨੇ ਇਨਕੁਆਇਰੀ ਲਾ ਕੇ ਕਿਹਾ ਕਿ ਸਾਡੀ ਗਾਵਾਂ ਮੱਝਾਂ ਨਹਾਉਂਦੀਆਂ, ਉਹ ਕਿੱਥੇ ਨਹਾਉਣਗੀਆਂ।
ਦੇਖੋ ਜੀ, ਜਦੋਂ ਲੇਕ ਦਾ ਕੰਮ ਸ਼ੁਰੂ ਕੀਤਾ ਗਿਆ, ਲੇਕ ਦਾ ਕੰਮ ਸ਼ੁਰੂ ਕਰਨ ਤੋਂ ਛੇ ਮਹੀਨੇ ਬਾਅਦ ਨਿਸ਼ਾਨਦੇਹੀ ਕੀਤੀ ਗਈ। ਜਦੋਂ ਆਪਾਂ ਕੋਈ ਘਰ ਬਣਾਉਂਦੇ ਆ ਨਵਾਂ, ਤਾਂ ਆਪਾਂ ਪਹਿਲਾਂ ਨਕਸ਼ਾ ਬਣਾਉਂਦੇ ਆ, ਨਿਸ਼ਾਨਦੇਹੀ ਕਰਦੇ ਆ। ਇੱਥੇ ਸਭ ਕੁਝ ਉਲਟ ਹੋਇਆ, ਜਿਹਦੇ ਸਬੰਧ 'ਚ ਅਸੀਂ ਡੇਢ ਦਰਜਨ ਤੋਂ ਉੱਪਰ ਪਿੰਡ ਵਾਸੀਆਂ ਨੇ ਦਰਖਾਸਤਾਂ ਦਿੱਤੀਆਂ ਕਿ ਕੁਦਰਤੀ ਪਾਣੀ ਦਾ ਵਹਾਅ ਆ, ਉਹਦਾ ਹੱਲ ਕੀਤਾ ਜਾਵੇ, ਨਾਲ ਹੀ ਕੂੜੇ ਦਾ ਡੰਪ ਲਾ ਦਿੱਤਾ ਗਿਆ, ਉਹਦਾ ਹੱਲ ਕੀਤਾ ਜਾਵੇ, ਰਸਤੇ ਖਤਮ ਹੋ ਗਏ ਜਿਹੜੇ ਪੁਰਾਣੀਆਂ ਪੰਚਾਇਤਾਂ ਨੇ ਬਣਾਏ ਸੀ ਸ਼ਾਮਲਾਟ ਦੇ ਵਿੱਚ ਦੀ, ਇਹਦਾ ਹੱਲ ਕੀਤਾ ਜਾਵੇ। ਆਪਣੀ ਸਰਕਾਰ ਦੇ ਰਸੂਖ ਸਦਕੇ ਕਿਸੇ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ। ਅੰਤ ਨੂੰ ਸ਼ਿਕਾਇਤਾਂ ਦਾ ਢੇਰ ਲੱਗਣ ਤੋਂ ਬਾਅਦ ਇੱਕ ਸਿੱਟ ਬਣਾਈ ਗਈ ਆ, ਜਿਹੜੀ ਕਿ ਇਨਵੈਸਟੀਗੇਟ ਕਰ ਰਹੀ ਆ ਸਾਰੇ ਮਸਲੇ ਨੂੰ।
ਇੱਕ ਸਰਪੰਚ ਸਾਹਿਬ ਕਹਿ ਰਹੇ ਕਿ ਸਿੱਟ ਜਿਹੜੀ ਬਣਾਈ ਗਈ ਹੈ, ਦਿੱਲੀਓਂ ਵੀ ਇੱਕ ਅਫਸਰ ਆਏ ਸੀ, ਉਹਨਾਂ ਨੇ ਵੀ ਕਹਿ ਤਾ ਕਿ ਸਿੱਟ ਦੇ ਵਿੱਚ ਕੁਝ ਵੀ ਨਹੀਂ ਨਿਕਲਿਆ, ਨਾ ਹੀ ਇੱਥੇ ਕੋਈ ਘਪਲੇ ਹੋਏ, ਨਾ ਹੀ ਕੁਝ ਹੋਇਆ ਵਾ, ਕਿ ਹੁਣ Punjab ਦੇ ਵਿੱਚ ਵੀ ਸਿੱਟਾਂ ਤੇ ਸਿੱਟਾਂ ਲਾਈ ਜਾ ਰਹੇ ਆ।
ਇਹ ਇਹ ਨਾ ਜੀ ਸਾਰੀਆਂ ਹਵਾਈ ਗੱਲਾਂ ਨੇ। ਇੰਨੀ ਛੇਤੀ ਨਾ ਤਾਂ ਸਿੱਟ ਬਣੀ ਤੇ ਨਾ ਹੀ ਇੰਨੀ ਛੇਤੀ ਇਨਕੁਆਇਰੀ ਕੰਪਲੀਟ ਹੋਈ। ਹਲੇ ਬਹੁਤ ਜਲਦਬਾਜ਼ੀ ਆ ਕਿ ਆਪਾਂ ਆਪਦੇ ਆਪ ਨੂੰ ਆਪੇ ਕਲੀਨ ਚਿੱਟ ਦੇ ਲਈਏ ਕਿ ਦੇਖੋ ਜੀ ਕਿਸੇ ਨੇ ਐ ਨਹੀਂ ਕੀਤਾ, ਕਿਸੇ ਨੇ ਸਾਨੂੰ ਫਾਹੇ ਨਹੀਂ ਲਾਇਆ। ਫਾਹੇ ਨਹੀਂ ਕਿਸੇ ਨੇ ਲਾਉਣਾ ਹੁੰਦਾ, ਇਹ ਕਾਗਜ਼ ਆਉਣੇ ਆ, ਕਾਗਜ਼ ਬੋਲਣਗੇ। ਤੇ ਰਹੀ ਗੱਲ ਜਿਹੜੀ ਤੁਸੀਂ ਪਹਿਲਾਂ ਕਹੀ ਸੀ ਮੱਝਾਂ ਗਾਵਾਂ ਦੀ ਕਿ ਜੀ ਅਸੀਂ ਆਰੋਪ ਲਾਇਆ, ਰੋਕ ਲਾਈ ਆ ਕਿ ਸਾਡੀਆਂ ਮੱਝਾਂ ਕਿੱਥੇ ਨਹਾਉਣਗੀਆਂ, ਇੱਕ ਵੀ ਇੱਕ ਵੀ ਇਹਦੇ ਨਾਲ ਦੀ ਦਰਖਾਸਤ ਸਾਨੂੰ ਲਿਆ ਕੇ ਦਿਖਾ ਦੇਣ।
ਅਸੀਂ ਜੋ ਕਹੋਗੇ ਉਹ ਕਰਾਂਗੇ। ਐਵੇਂ ਹਵਾਈ ਗੱਲਾਂ ਹਰੇਕ ਗੱਲ 'ਚ ਤੁਸੀਂ। ਅੱਛਾ, ਇੱਕ ਝੂਠ ਬੋਲਣ ਦਾ ਐਕਸਪੀਰੀਅੰਸ ਇੰਨਾ ਤਕੜਾ ਕਿ ਮੂਹਰਲੇ ਨੂੰ ਲੱਗਣਾ ਵੀ ਵਾਹ ਜੀ ਵਾਹ, ਇਹ ਤਾਂ ਬੰਦਾ ਹੀ ਬਹੁਤ ਸੱਚਾ। ਹਰੇਕ ਗੱਲ ਦੇ ਵਿੱਚ ਝੂਠ, ਹਰੇਕ ਗੱਲ 'ਚ ਕਹਿਣਾ ਰੋਕ ਲੱਗੀ ਜੀ, ਰੋਕ ਲੱਗੀ ਜੀ, ਰੋਕ ਲੱਗੀ ਜੀ, ਲੋਕਾਂ ਨੂੰ ਗੁੰਮਰਾਹੀ ਕਰੀ ਜਾਣਾ। ਤੇ ਸਾਨੂੰ ਇਹ ਇਸ ਤਰੀਕੇ ਨਾਲ ਪੇਸ਼ ਕਰ ਰਿਹਾ ਲੋਕ ਲੋਕਾਂ ਅੱਗੇ ਕਿ ਇਹ ਤਾਂ ਬੰਦੇ ਜੀ ਬਸ ਜੰਮੇ ਹੀ ਰੋਕ ਲਾਉਣ ਨੂੰ ਨੇ। ਇੱਕ ਵੀ ਕਾਗਜ਼ ਰੋਕ ਦਾ ਜਿਹੜੇ ਵੀ ਇਹਨੇ ਕਹੇ ਨੇ ਪੇਸ਼ ਕਰੇ, ਜਨਤਕ ਕਰੇ। ਕਿਉਂ ਲੁਕੋਏ ਨੇ ਜੀ ਉਹ? ਹੋਰ ਕਾਗਜ਼ ਵੰਡੇ ਪਿੰਡ 'ਚ, ਦੱਸੇ ਲੋਕਾਂ ਨੂੰ ਕਿ ਜੀ ਆਹ ਰੋਕ ਲੱਗੀ।
ਨਹੀਂ, ਇਹ ਕਹਿ ਰਹੇ ਕਿ Aam Aadmi Party ਦੇ ਲੋਕਾਂ ਨੇ ਹੀ ਕਬਜ਼ਾ ਕੀਤਾ, ਵਰਕਰਾਂ ਨੇ ਹੀ, ਉਹ ਜਿੱਥੇ ਲੇਕ ਬਣਨੀ ਸੀ ਉਸ ਜਗ੍ਹਾ ਦੇ ਉੱਤੇ। ਇੱਦਾਂ ਦੀ ਕੋਈ ਗੱਲ ਹੈਗੀ ਕਿ ਤੁਹਾਡੇ ਵੱਲੋਂ?
ਨਹੀਂ, ਕਬਜ਼ਾ ਕੀਤਾ ਤਾਂ ਫਿਰ ਕਬਜ਼ਾ ਦੱਸੇ, ਛਡਾਵੇ। ਇਦਾਂ ਤਾਂ ਨਹੀਂ ਗੱਲ ਬਣਦੀ। ਕਬਜ਼ਾ ਤਾਂ ਸਰਪੰਚ ਸਾਹਿਬ ਨੇ ਆਪਦਾ ਕਰਿਆ ਹੋਇਆ, ਦੋ ਵਿੱਘੇ ਤੇ ਕਬਜ਼ਾ ਕਰਿਆ, ਇੱਕ ਸੌ ਚੁਤਾਲੀ ਗਜ ਦਾ ਤਾਂ ਸਾਡੇ ਕੋਲੇ ਲਿਖਤੀ ਪਿਆ ਤੇ ਦੋ ਵਿੱਘੇ ਤੇ ਹੁਣ ਕੀਤਾ, ਉਹਦੀ ਸਾਡੇ ਕੋਲੇ ਵੀਡੀਓਗ੍ਰਾਫੀ, ਫੋਟੋਗ੍ਰਾਫੀ, ਦਰਖਾਸਤਾਂ ਨੇ। ਤੇ ਇੱਕ ਵੀਹ ਸੌ ਨੜਿਨਵੇਂ ਖਸਰਾ ਨੰਬਰ ਦੇ ਉੱਤੇ ਤਿੰਨ ਵਿੱਘੇ ਤੇ ਕਬਜ਼ਾ ਕਰਿਆ ਹੋਇਆ, ਉਹ ਤਾਂ ਇਹਨਾਂ ਨੂੰ ਦਿਖਦਾ ਨਹੀਂ। ਛੇ ਛੇ ਦੋ ਹਜ਼ਾਰ ਉੱਨੀ ਦੀਆਂ ਦਰਖਾਸਤਾਂ ਨੇ, ਹੁਣ ਤੱਕ ਕੰਟੀਨਿਊ ਨੇ, ਠੀਕ ਆ। ਉਹ ਤਾਂ ਇਹ ਕਹਿੰਦੇ ਨਾ ਜੀ ਉਹ ਤਾਂ ਠੀਕ ਆ ਸਾਰਾ ਕੁਝ, ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਇਹੀ ਗੱਲ ਇਹਨਾਂ ਕੋਲ। ਛਡਾਉਣ ਕਬਜ਼ੇ ਆਪਦੇ ਤੋਂ ਸ਼ੁਰੂ ਕਰਨ, ਪਹਿਲਾਂ ਆਪਦਾ ਕਬਜ਼ਾ ਛੱਡਣ, ਫਿਰ ਆਪਦੀ ਅਸੈਸਮੈਂਟ ਭਰਨ, ਫਿਰ ਆਪਦੇ ਸਾਥੀਆਂ ਦੀ ਭਰਨ, ਫਿਰ ਤੀਜੇ ਬੰਦੇ ਵੱਲ ਗੱਲ ਕਰਨ।
ਇੱਕ ਬੱਸ ਸਟੈਂਡ ਤੇ ਵਿਅਕਤੀ ਰਹਿੰਦਾ, ਚਾਹ ਦੀ ਰੇਹੜੀ ਲਾਉਂਦਾ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਪੰਚ ਸਾਹਿਬ ਵੱਲੋਂ ਕਿ ਉਹ ਜਿਹੜਾ ਵਿਅਕਤੀ ਆ ਉਹ ਚਾਹ ਦੀ ਰੇਹੜੀ ਲਾ ਰਿਹਾ, ਉਹਦੇ ਪਲਾਟ ਤੇ ਵੀ ਰੋਕ ਲਾ ਦਿੱਤੀ ਗਈ ਕਿ ਇੱਦਾਂ ਉਹ ਉੱਥੇ ਬੱਸ ਸਟੈਂਡ ਤੇ ਹੀ ਸੋ ਜਾਂਦਾ ਵਾ ਰਾਤ ਨੂੰ।
ਦੇਖੋ, ਇੱਕ ਤਾਂ ਰੋਕ ਸ਼ਬਦ ਬਹੁਤ ਮਸ਼ਹੂਰ ਕਰ ਰੱਖਿਆ, ਹਰੇਕ ਗੱਲ 'ਚ ਰੋਕ ਲਾਤੀ, ਕੱਲ੍ਹ ਨੂੰ ਕਹੂ ਮੇਰੀ ਰੋਟੀ ਖਾਣ 'ਚ ਰੋਕ ਲਾਤੀ। ਇਹ ਨਹੀਂ ਹੈਗੀ ਗੱਲ, ਰੋਕ ਰਾਕ ਕਿਸੇ ਤੇ ਨਹੀਂ ਲਾਈ। ਜਿਹੜਾ ਚਾਹ ਬਣਾਉਂਦਾ ਉਹਦੇ ਨਾਲ ਸਾਡਾ ਕੋਈ ਵੈਰ ਨਹੀਂ। ਅਸੀਂ ਸਿਰਫ ਇਹ ਗੱਲ ਦੀ ਮੰਗ ਕੀਤੀ ਹੈ ਕਿ ਉਹ ਦੋ ਸਕੇ ਭਰਾ ਨੇ, ਉਹਨਾਂ ਦੇ ਵਿੱਚੋਂ ਇੱਕ ਅਣਵਿਆਹਿਆ ਬੰਦਾ, ਉਹਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇੱਕ ਕਮਰਾ ਕਹਿ ਲਓ, ਘਰ ਕਹਿ ਲਓ, ਉਹ ਸਰਕਾਰੀ ਗ੍ਰਾਂਟ ਤੇ ਬਣ ਬਣਾ ਕੇ ਦੇ ਦਿੱਤਾ। ਫਿਰ ਉਹਨੂੰ ਪਲਾਟ ਦੇਣ ਦਾ ਕੀ ਮਤਲਬ? ਜਿਹੜੇ ਬੰਦੇ ਨੂੰ ਪਹਿਲਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਬਣਾਤਾ, ਫਿਰ ਉਹ ਦੋਏ ਭਾਈਆਂ ਨੂੰ ਪਲਾਟ ਦੇਣ ਦਾ ਕੀ ਮਤਲਬ? ਅਸੀਂ ਚਾਹੁੰਦੇ ਹਾਂ ਵੀ ਜਿਹੜਾ ਐਲੀਜੀਬਲ ਆ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਐਲੀਜੀਬਲ ਆ ਕੋ ਐਲੀਜੀਬਲ ਆ, ਜਿਹੜਾ ਐਲੀਜੀਬਲ ਆ ਉਹਨੂੰ ਦਿਓ, ਜਿਹੜਾ ਨਹੀਂ ਉਹਨੂੰ ਛੱਡੋ।
ਤੇ ਇੱਕ ਇੰਟਰਲੋਕ ਟਾਈਲਾਂ ਦਾ ਕੀ ਰੌਲਾ? ਸਰਪੰਚ ਸਾਹਿਬ ਕਹਿੰਦੇ ਮੈਂ ਘਰੇ ਥੋੜ੍ਹੀ ਲਵਾ ਲਈਆਂ ਇੰਟਰਲੋਕ ਟਾਈਲਾਂ, ਇੰਟਰਲੋਕ ਟਾਈਲਾਂ ਤਾਂ Aam Aadmi Party ਵਾਲੇ ਰੌਲਾ ਪਾਈ ਜਾਂਦੇ ਨੇ।
ਨਹੀਂ, ਇਹਦੇ ਬਾਰੇ ਤਾਂ ਕੋਈ ਰੌਲਾ ਨਹੀਂ ਹੈਗਾ ਇੰਟਰਲੋਕ ਦਾ। ਹਲੇ ਅਸੀਂ ਆਰਟੀਆਈਆਂ ਪਾਈਆਂ ਸੀ, ਉਹਦਾ ਸਾਨੂੰ ਜਵਾਬ ਨਹੀਂ ਆਇਆ। ਆਰਟੀਆਈ ਇੰਟਰਲੋਕ ਬਾਰੇ ਬਿੱਲ ਮੰਗੇ ਸੀ, ਕੋਟੇਸ਼ਨਾਂ ਮੰਗੀਆਂ ਸੀ, ਉਹਦਾ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਤੇ ਹੁਣ ਜੇ ਸਰਪੰਚ ਸਾਹਿਬ ਵੱਲੋਂ ਆਰਟੀਆਈ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਤੇ ਅੱਗੇ ਕੀ ਕਾਰਵਾਈ ਹੋਊਗੀ ਤੁਹਾਡੇ ਵੱਲੋਂ?
ਅੱਗੇ ਇਹ ਹੈ ਜੀ ਵੀ ਅਸੀਂ ਅਪੀਲ ਪਾਵਾਂਗੇ ਚੰਡੀਗੜ੍ਹ, ਜਵਾਬ ਤਾਂ ਅਸੀਂ ਲੈ ਕੇ ਰਹਾਂਗੇ, ਉਹਦਾ ਤਾਂ ਕੋਈ ਸ਼ੱਕ ਨਹੀਂ ਹੈਗਾ, ਪਰ ਬਿਨਾਂ ਜਵਾਬ ਤੋਂ ਅਸੀਂ ਹਵਾ 'ਚ ਗੱਲ ਤਾਂ ਇੰਨੇ ਉਹਦੇ ਵਰਗੇ ਆਦੀ ਨਹੀਂ ਹੈਗੇ ਵੀ ਅਸੀਂ ਹਵਾ 'ਚ ਨਹੀਂ ਕੋਈ ਗੱਲ ਕਰਨੀ ਚਾਹੁੰਦੇ।
ਇੱਕ ਕਲਸਟਰ ਦਾ ਬੜਾ ਰੌਲਾ ਚੱਲਦਾ ਕਿ ਕਲਸਟਰ ਤੇ ਵੀ ਰੋਕ ਲਗਵਾ ਦਿੱਤੀ ਗਈ ਹੈ, ਕਲਸਟਰ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ।
ਕਲਸਟਰ ਬਾਰੇ ਗੱਲ ਇੱਦਾਂ ਹੈਗੀ ਆ ਕਿ ਸਾਡੇ ਪਿੰਡ ਦੇ ਵਿੱਚ ਤੀਹ ਕਰੋੜ ਰੁਪਈਆ ਆਇਆ ਸੀ ਕਲਸਟਰ ਦਾ, ਸੌ ਦੇ ਵਿੱਚੋਂ ਲਗਭਗ ਤੀਹ ਦੇ ਕਰੀਬ। ਬਾਕੀ ਦਾ ਤਾਂ ਕੰਮ ਜਿਹੜਾ ਕਲਸਟਰ ਦਾ ਚੱਲ ਰਿਹਾ, ਉਹਦੇ ਚੋਂ ਮੈਰਿਜ ਪੈਲਸ ਦੇ ਵਿੱਚ ਇਹਨਾਂ ਨੇ ਦਰਖਤ ਲਵਾਏ ਸੀ ਤਿੰਨ ਕੁ ਲੱਖ ਦੇ ਕਰੀਬ, ਉਹਨਾਂ ਦੇ ਵਿੱਚ ਪਾਣੀ ਨਹੀਂ ਪਿਆ, ਦਰਖਤ ਬਾਲਣ ਬਣ ਗਏ। ਤੇ ਹੋਰ ਜਿਹੜੇ ਕਲਸਟਰ ਦੇ ਕੰਮ ਨੇ, ਜਿਵੇਂ ਸੀਵਰੇਜ ਵੀ ਕਲਸਟਰ ਦੇ ਤਹਿਤ ਸੀ, ਉਹਦਾ ਵੀ ਜੋ ਰੰਗ ਲਾਏ ਨੇ ਉਹ ਵੀ ਤੁਹਾਨੂੰ ਦੱਸਿਆ। ਗਰਾਊਂਡ ਸਟੇਡੀਅਮ ਜਾ ਕੇ ਦੇਖ ਲਓ, ਗੋਡੇ ਗੋਡੇ ਘਾਹ ਖੜਾ ਉੱਥੇ, ਉਹਦੀ ਮੇਨਟੇਨੈਂਸ ਕਿਹਨੇ ਕਰਨੀ ਆ? ਤੇ ਇੱਕ ਇਹਨਾਂ ਨੇ ਨਵਾਂ ਕੰਮ ਕਰਿਆ, ਇੱਕ ਪੰਚਾਇਤ ਦਾ ਮਤਾ ਪਾਇਆ ਕਿ ਜੀ ਸ਼ੈਲਟਰ ਹੋਮ ਦੇ ਲਈ ਮੇਨ ਰੋਡ ਤੇ ਲਿੰਕ ਰੋਡ ਦੇ ਨੇੜੇ ਜਗ੍ਹਾ ਦਿੱਤੀ, ਜਗ੍ਹਾ ਨਹੀਂ ਆਇਡੈਂਟੀਫਾਈ ਕਰੀ ਕਿਹੜੀ ਦਿੱਤੀ, ਜਗ੍ਹਾ ਦਿੱਤੀ ਸ਼ੈਲਟਰ ਹੋਮ ਬਣਾਉਣ ਦੇ ਲਈ। ਤੇ ਸ਼ੈਲਟਰ ਹੋਮ ਧਾਂਦਰੇ ਦੇ ਵਿੱਚ ਨਹੀਂ ਬਣਿਆ, ਸ਼ੈਲਟਰ ਹੋਮ ਧਾਂਦਰੇ ਦੇ ਵਿੱਚ ਕੁਛ ਕਿਤੇ ਵੀ ਨਹੀਂ ਬਣਿਆ, ਜੇ ਬਣਿਆ ਤਾਂ ਦਿਖਾ ਦੇਣ। ਹਵਾ ਦੇ ਵਿੱਚ ਸ਼ੈਲਟਰ ਹੋਮ ਬਣਾਤਾ, ਜ਼ਮੀਨ ਦੇਤੀ, ਕਰੋੜਾਂ ਰੁਪਈਏ ਦੀ ਜ਼ਮੀਨ ਆ, ਹੁਣ ਦੱਬੀ ਜਾਂਦੇ ਆ ਕੰਮ ਨੂੰ, ਜਿਹਨੂੰ ਦੇਣੀ ਆ ਦੇ ਦਿੰਦੇ ਆ, ਰਿਉੜੀਆਂ ਸਮਝ ਰੱਖੀਆਂ ਇਹਨਾਂ ਨੇ।
ਇਹ ਜਗ੍ਹਾ ਗਈ ਕਿੱਥੇ ਵੇ, ਕਿਹਨੂੰ ਅਲਾਟ ਹੋ ਗਈ ਜੇ ਉੱਥੇ ਸ਼ੈਲਟਰ ਹੋਮ ਹੀ ਨਹੀਂ ਬਣਿਆ ਤਾਂ?
ਇਹ ਸਾਡੇ ਧਿਆਨ 'ਚ ਹਾਲ ਹੀ 'ਚ ਧਿਆਨ 'ਚ ਆਈ ਹੈ, ਇਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸਾਨੂੰ ਜਿੱਥੇ ਤੱਕ ਵੀ ਜਾਣਾ ਪਿਆ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ, ਜਵਾਬ ਮੰਗਾਂਗੇ, ਇਹਦੇ ਬਾਰੇ ਤਹਿ ਤੱਕ ਜਾਵਾਂਗੇ। ਲੇਕਿਨ ਫਿਰ ਇਹਨਾਂ ਨੇ ਕਹਿ ਦੇਣਾ ਰੋਕ ਲੱਗ ਗਈ ਜੀ, ਸ਼ੈਲਟਰ ਹੋਮ ਬਣਨਾ ਸੀ ਪਰ ਉਹ ਹਲੇ ਸੀਗਾ ਹਵਾ 'ਚ ਹੀ, ਉਹ ਰੋਕ ਲੱਗ ਗਈ ਜੀ।
ਇਹ ਸਨ ਸਾਡੇ ਨਾਲ Aam Aadmi Party ਦੇ ਵਰਕਰ, ਜਿਨ੍ਹਾਂ ਨੇ ਆਪਣੇ ਜਿਹੜੇ ਆਰੋਪ ਇਹਨਾਂ ਦੇ ਉੱਤੇ ਲੱਗੇ ਸੀ, ਸਰਪੰਚ ਸਾਹਿਬ ਵੱਲੋਂ ਜਿਹੜੇ ਆਰੋਪ ਲਾਏ ਗਏ ਸੀ ਉਹਨਾਂ ਦੇ ਉੱਤੇ ਸਫਾਈ ਦਿੱਤੀ ਕਿ ਸਾਡੇ ਵੱਲੋਂ ਕੋਈ ਰੋਕ ਨਹੀਂ ਲਗਾਈ ਗਈ, ਸਿਰਫ ਅਸੀਂ ਇਹ ਡਿਮਾਂਡ ਕੀਤੀ ਹੈ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਪਲਾਟਾਂ ਦੀ ਜਾਂ ਜਿਹੜੇ ਕੰਮ ਹੋਏ ਆ ਉਸ ਨਿਰਪੱਖ ਤਰੀਕੇ ਦੇ ਨਾਲ ਕੰਮ ਹੋਣ ਤੇ ਉਹ ਕੰਮ ਵਧੀਆ ਵਾ। ਤੇ ਉਸ ਤੋਂ ਬਾਅਦ ਹੁਣ ਦੇਖਣਾ ਹੋਊਗਾ ਕਿ ਸਰਪੰਚ ਸਾਹਿਬ ਵੱਲੋਂ ਜਿਹੜੇ ਇਹਨਾਂ ਤੇ ਆਰੋਪ ਲਾਏ ਗਏ ਸੀ ਤੇ ਜਿਹੜੇ ਇਹਨਾਂ ਵੱਲੋਂ ਸਬੂਤ ਪੇਸ਼ ਕੀਤੇ ਗਏ ਨੇ, ਉਹਨਾਂ ਤੋਂ ਬਾਅਦ ਹੁਣ ਜਿਹੜੇ ਪੰਚਾਇਤੀ ਰਾਜ ਦੇ ਕਮਿਸ਼ਨ ਦੇ ਆ ਜਾਂ ਕਲੈਕਟਰ ਸਾਹਿਬ ਨੇ ਜਾਂ ਡੀਸੀ ਸਾਹਿਬ ਨੇ ਉਹਦੇ ਉੱਤੇ ਕੀ ਕਾ- ਕਾਰਵਾਈ ਕਰਦੇ ਨੇ। ਲੁਧਿਆਣਾ ਤੋਂ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.